ਇਹ ਬਹੁਤ ਔਖੀ ਲਿਆਂਦੀ ਤੀ ਜੀ, ਦਿੰਦੇ ਨਹੀਂ ਤੇ ਉਹ।
ਅੱਛਾ।
ਇਹ ਪੁਰਾਣਾ ਰਵਾ ਜੀ ਉਹਨਾਂ ਦਾ ਇਹ।
ਪੁਰਾਣਾ ਰਵਾ ਹੈ।
8,500-8,000 ਦਾ ਕੱਲਾ ਕੱਲਾ ਲਿਆ ਤੀ, ਪਰ ਹੁਣ ਜਦੋਂ ਇਹ ਰੱਖ ਲੀਆਂ, ਇੱਕ ਰੱਖ ਲਈ, ਛੋਟੇ ਮੇਮਨੇ ਰੱਖ ਲਏ, ਗਾਹਾਂ ਬੱਕਰੀਆਂ ਲੈ ਲੀਆਂ, ਤਿੰਨ ਬੱਕਰੀਆਂ ਲਿਆਂਦੀਆਂ, ਤਿੰਨਾਂ ਨੇ ਉਹ ਕੁਦਰਤੀ ਉਹ ਚਾਰ ਚਾਰ ਤਿੰਨ ਤਿੰਨ ਮੇਮਨੇ ਦਿੱਤੇ। ਉਹ ਗਾਹਾਂ ਵੱਧਦੀਆਂ ਵੱਧਦੀਆਂ ਉਹਨਾਂ ਦੀਆਂ ਪੱਠਾਂ ਸੂ ਗਈਆਂ। ਚਾਰ ਲਿਆਂਦੀਆਂ ਤੀਆਂ ਬਾਈ, 26-27 ਨਗ ਹੋ ਗਏ ਹੁਣ।
ਤੇ ਹੁਣ ਖੇਤੀ ਜਮਾਂ ਘਟਾਤੀ?
ਛੱਡੇ ਦਿੱਤੀ ਜੀ।
ਇਹ ਛੱਡਤੀ।
ਠੇਕੇ ਦੀ ਦੇਤੀ ਆਪਦੀ। ਹੁਣ ਪੱਠਾਂ ਦਾ ਮੈਂ ਕੋਈ ਵੇਚਿਆ ਨਹੀਂ ਵੀਰੇ। ਕੱਲੇ ਮੇਮਨੇ ਮੇਮਨੇ ਵੇਚੇ ਨੇ। 1 ਲੱਖ 30-32 ਹਜ਼ਾਰ ਦੀਆਂ ਮੈਨੇ ਲਈਆਂ ਤੀਆਂ ਪੰਜ। 1 ਲੱਖ, 1.25 ਲੱਖ ਨਾ ਜੀ ਨਾ, ਨਾ।
ਦੇ ਵੀ ਲੋਨ ਮਿਲੂ ਜਾਂ ਐ ਮਿਲੂ?
ਲੋਨ ਵਾਲਾ ਤਾਂ ਤੁਹਾਨੂੰ ਮੈਂ ਦੱਸਿਆ ਵੀ 1 ਲੱਖ 30-32 ਹਜ਼ਾਰ ਰੁਪਈਆ ਲਾਇਆ ਤੀ ਮੈਂ। ਉਦੋਂ ਬਾਅਦ ਰੁਪਈਆ ਨਹੀਂ ਲਾਇਆ ਹੈਗਾ। ਇਹਨਾਂ ਦੇ ਸਿਰ ਤੇ ਹੀ ਚੱਲ ਰਿਹਾ ਸਿਸਟਮ।
ਬਾਈ ਅੱਜ ਆਪਾਂ ਹੋਰ ਆਜੜੀ ਵੀਰ ਲਵੇ ਪਹੁੰਚੇ ਆ, ਜਿਹੜਾ ਪਹਿਲਾਂ 20 ਕਿੱਲਿਆਂ ਦੀ ਖੇਤੀ ਕਰਦਾ ਸੀਗਾ ਤੇ ਹੁਣ ਬੱਕਰੀਆਂ ਰੱਖੀਆਂ ਨੇ। ਤੇ ਜਦੋਂ ਦੀਆਂ ਕਹਿੰਦਾ ਬੱਕਰੀਆਂ ਰੱਖੀਆਂ ਨੇ ਤਾਂ ਜਿਹੜੀ ਠੇਕੇ ਤੇ ਲੈਂਦਾ ਸੀ ਜ਼ਮੀਨ, ਉਹ ਛੱਡ ਕੇ ਜਿੰਨੇ ਪੈਸੇ ਉਧਰੋਂ ਬਚਦੇ ਸੀ, ਕਹਿੰਦਾ ਉਦੋਂ ਵੱਧ ਬੱਕਰੀਆਂ ਚੋਂ ਬਚਦੇ ਆ। ਤੇ ਬਰੀਡ ਵੀ ਬਾਈ ਲਵੇ ਬਹੁਤ ਚੰਗੀ ਆ, ਤੁਹਾਨੂੰ ਆ ਵੀਡੀਓ ਦੇ ਵਿੱਚ ਪਤਾ ਲੱਗ ਜੂ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾਉਂਦੇ ਆ। ਆਜੋ ਹੁਣ ਵੀਡੀਓ ਸ਼ੁਰੂ ਕਰਦੇ ਆ ਬਾਈ ਆਪਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਕਿਹੜਾ ਪਿੰਡ ਆ ਜੀ ਆਪਣਾ?
ਸਹੌਲੀ ਪਿੰਡ ਆ ਜੀ, ਨਾਭੇ ਦੇ ਨਾਲ ਪੈ ਰਿਹਾ ਇਹ।
ਅੱਛਾ।
ਨਾਭੇ ਤੋਂ 12 ਕਿਲੋਮੀਟਰ ਦੂਰ ਆ।
ਠੀਕ ਹੈ ਜੀ।
ਪਟਿਆਲਾ ਜ਼ਿਲ੍ਹਾ ਪੈਂਦਾ।
ਪਟਿਆਲਾ ਜ਼ਿਲ੍ਹਾ ਪੈਂਦਾ। ਠੀਕ ਹੈ। ਤੇ ਬਾਈ ਆਪਣੇ ਲਵੇ ਕਿਹੜੀ ਨਸਲ ਦੀਆਂ ਬੱਕਰੀਆਂ ਨੇ?
ਆਪਣੇ ਲਵੇ ਬੀਟਲੇ ਨੇ ਜੀ।
ਬੀਟਲ ਨੇ।
ਹਾਂ।
ਤੇ ਲਾਈਨ ਕਿਹੜੀ ਚੱਲਦੀ ਆ ਬਾਈ, ਜਿਵੇਂ ਖਾਨਦਾਨ?
ਇਹ ਚੱਲਦੀ ਆ ਜੀ, ਜਿਹੜੇ ਬੌਣਾਂ ਵਾਲੇ ਮਾੜੂ ਉਰੀ ਨੇ, ਉਹਨਾਂ ਤੋਂ ਬੱਚੇ ਲੈ ਕੇ ਆਂਦੇ ਤੇ ਅਸੀਂ।
ਅੱਛਾ।
ਕੁਛ ਉਹਦੇ ਸਹੁਰੇ ਤੋਂ ਲੈ ਕੇ ਆਂਦੇ ਤੇ ਬੱਕਰੀਆਂ, ਉਹਨਾਂ ਵਾਲੀ ਲਾਈਨ ਉਹਨਾਂ ਕੋਲੇ ਚੱਲਦੀ ਤੀ।
ਠੀਕ ਹੈ।
ਤੇ ਹੁਣ ਸਾਡੇ ਲਵੇ ਹੋ ਗਏ, ਕਈ ਸਾਲ ਹੋ ਗਏ ਰੱਖੀ ਇਹਨੂੰ।
ਠੀਕ ਹੈ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ ਰੱਖਿਆਂ ਨੂੰ?
4-5 ਸਾਲ ਹੋ ਗਏ ਜੀ।
ਠੀਕ ਹੈ। ਪਹਿਲਾਂ ਕੀ ਕੰਮ ਸੀ ਬਾਈ ਆਪਣਾ?
ਪਹਿਲਾਂ ਖੇਤੀਬਾੜੀ ਦਾ ਤੀ ਜੀ।
ਖੇਤੀਬਾੜੀ ਦੇ ਨਾਲ ਬੱਕਰੀਆਂ ਰੱਖ ਲੀਆਂ?
ਹਾਂਜੀ, ਇਸ ਵਾਰੀ ਖੇਤੀਬਾੜੀ ਦਾ ਵੀ ਛੱਡਤਾ।
ਕੱਲੀਆਂ ਬੱਕਰੀਆਂ ਤੇ ਹੋ ਗਏ?
ਕੱਲੀਆਂ ਬੱਕਰੀਆਂ ਤੇ ਆ ਗਏ।
ਠੀਕ ਹੈ। ਖੇਤੀ ਕਿੰਨੀ ਕੁ ਕਰਦੇ ਸੀ ਬਾਈ?
ਖੇਤੀ ਪਹਿਲਾਂ ਠੇਕੇ ਤੇ ਹੁੰਦੀ ਤੀ, 100, 125 ਵਿੱਘੇ।
ਅੱਛਾ।
ਫਿਰ ਉਹ ਛੱਡਤੀ, ਪਿਛਲੀ ਵਾਰੀ ਘਰ ਘਰ ਦੀ ਕਰਦੇ ਤੇ, ਇਸ ਵਾਰੀ ਘਰ ਦੀ ਵੀ ਛੱਡਤੀ।
ਤੇ ਬਾਈ ਇਹ 125 ਵਿੱਘਾ ਕਿੰਨੇ ਕਿੱਲੇ ਹੋ ਜਾਂਦੇ ਆ?
20-22 ਕਿੱਲੇ ਹੋ ਜਾਂਦੇ ਨੇ।
ਅੱਛਾ, 20-22 ਕਿੱਲਿਆਂ ਦੀ ਖੇਤੀ ਕਰਦੇ ਸੀ ਬਾਈ ਪਹਿਲਾਂ।
ਹਾਂਜੀ, ਹਾਂ।
ਤੇ ਇਦੋਂ ਬਾਅਦ ਜਦੋਂ ਬੱਕਰੀਆਂ ਰੱਖੀਆਂ ਫਿਰ ਘਟਾਤੀ?
ਜਦੋਂ ਇਹ ਰੱਖ ਲੀਆਂ, ਇੱਕ ਰੱਖ ਲਈ, ਛੋਟੇ ਮੇਮਨੇ ਰੱਖ ਲਏ, ਗਾਹਾਂ ਬੱਕਰੀਆਂ ਲੈ ਲੀਆਂ, ਤਿੰਨ ਬੱਕਰੀਆਂ ਲਿਆਂਦੀਆਂ, ਤਿੰਨਾਂ ਨੇ ਉਹ ਕੁਦਰਤੀ ਉਹ ਚਾਰ ਚਾਰ ਤਿੰਨ ਤਿੰਨ ਮੇਮਨੇ ਦਿੱਤੇ। ਉਹ ਗਾਹਾਂ ਵੱਧਦੀਆਂ ਵੱਧਦੀਆਂ ਉਹਨਾਂ ਦੀਆਂ ਪੱਠਾਂ ਸੂ ਗਈਆਂ। ਚਾਰ ਲਿਆਂਦੀਆਂ ਤੀਆਂ ਬਾਈ, 26-27 ਨਗ ਹੋ ਗਏ ਹੁਣ।
ਠੀਕ ਹੈ। ਤੇ ਹੁਣ ਖੇਤੀ ਜਮਾਂ ਘਟਾਤੀ?
ਛੱਡੇ ਦਿੱਤੀ ਜੀ।
ਇਹ ਛੱਡਤੀ।
ਠੇਕੇ ਦੀ ਦੇਤੀ ਆਪਦੀ ਵੀ।
ਠੇਕੇ ਤੇ ਦੇਤੀ।
ਹਾਂ।
ਹੁਣ ਕੱਲੀਆਂ ਬੱਕਰੀਆਂ ਤੇ ਹੋ ਗਏ।
ਕੱਲੇ।
ਬਾਈ ਬੱਕਰੀਆਂ ਚੋਂ ਕਿਵੇਂ ਫਿਰ ਮੁਨਾਫਾ ਵਧੀਆ ਲੱਗਿਆ ਖੇਤੀ ਨਾਲੋਂ?
ਹਾਂ ਵੀਰੇ, ਜਣੀ ਦੀ ਹੁਣ ਜਿਵੇਂ ਠੇਕੇ ਤੇ ਜ਼ਮੀਨ ਲੈਂਦੇ ਆ ਸਾਲ ਭਰ ਵਾਸਤੇ ਆਪਾਂ, ਉਹ ਤੇ ਸਾਲ ਤੇ ਜਾ ਕੇ ਹੀ ਬਚਣੇ ਨੇ, ਉਹ ਵੀ ਕਣਕ ਮੌਕੇ। ਇਹਨਾਂ ਦੇ ਤਾਂ ਛੇਵੇਂ ਮਹੀਨੇ ਬੱਚੇ ਦੇ ਦਿੰਦੇ ਨੇ।
ਠੀਕ ਹੈ।
ਵੇਚਣਾ ਕਰਨਾ ਜਾਂ ਕੁਝ ਹੋਰ ਆ।
ਤੇ ਜਿਵੇਂ ਬਾਈ ਤੁਸੀਂ 20 ਕਿੱਲਿਆਂ ਦੀ ਖੇਤੀ ਕਰਦੇ ਸੀਗੇ, ਤਾਂ ਉਹਦੇ ਨਾਲੋਂ ਫਿਰ ਇਹ ਵੱਧ ਬਚਾ ਗਈਆਂ?
ਵੱਧ ਜੀ।
ਠੀਕ ਹੈ।
ਹੁਣ ਪੱਠਾਂ ਦਾ ਮੈਂ ਕੋਈ ਵੇਚਿਆ ਨਹੀਂ ਵੀਰੇ। ਕੱਲੇ ਮੇਮਨੇ ਮੇਮਨੇ ਵੇਚੇ ਨੇ। 1 ਲੱਖ 30, 32 ਹਜ਼ਾਰ ਦੀਆਂ ਮੈਨੇ ਲਈਆਂ ਤੀਆਂ ਪੰਜ। 1 ਲੱਖ, 1.25 ਲੱਖ ਦੇ ਮੈਂ ਮੇਮਨੇ ਵੇਚਤੇ।
ਠੀਕ ਆ, ਉਹ ਪੰਜਾਂ ਦੇ?
ਉਹ ਪੰਜਾਂ ਦੇ।
ਇਹ ਫ੍ਰੀ ਮੰਗੀ ਹੋ ਗਈਆਂ ਬੱਕਰੀਆਂ ਤੁਹਾਡੇ
ਹਾਂ, ਜਾਣੀ ਦੀ ਜਿਹੜੇ ਬਾਕੀ ਹਲੇ ਫਿਰਦੀਆਂ ਨੇ, ਪੱਠਾਂ ਉਹਨਾਂ ਦੀਆਂ ਫਿਰਦੀਆਂ ਨੇ, ਉਹ ਹੈਗੀਆਂ ਨੇ।
ਠੀਕ ਹੈ, ਤੇ ਇਹ ਬਾਈ ਨਾਲ ਹੁੰਦੇ ਆ ਤੁਹਾਡੇ?
ਹਾਂ, ਇਹ ਨਾਲ ਹੁੰਦੇ ਨੇ।
ਇਹਨਾਂ ਦੀਆਂ ਵੀ ਬੱਕਰੀਆਂ ਨੇ ਵਿੱਚ?
ਆਹ ਮੁੰਡੇ ਦੀਆਂ ਹੈਗੀਆਂ ਜੀ ਵਿੱਚ।
ਠੀਕ ਆ, ਉਹ ਬਾਈ ਦੀਆਂ ਨੇ। ਬਾਈ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜਸਵੀਰ ਸਿੰਘ ਜੀ।
ਠੀਕ ਆ, ਤੁਹਾਡਾ ਪਿੰਡ ਵੀ ਸਹੌਲੀ ਆ?
ਹਾਂਜੀ, ਹਾਂਜੀ।
ਠੀਕ ਹੈ। ਲਓ ਬਾਈ, ਤੁਹਾਨੂੰ ਪਹਿਲਾਂ ਬੱਕਰੇ ਦਿਖਾਉਂਦੇ ਆਪਾਂ ਜਿਹੜੇ ਮਾੜੂ ਵਾਲੀ ਲਾਈਨ ਦੇ ਨੇ। ਬਾਈ, ਬੱਕਰੇ ਕਰਿਓ ਐ ਸਿੱਧੇ ਜੇ। ਇਹ ਦੋਨੇ ਮਾੜੂ ਵਾਲੀ ਲਾਈਨ ਦੇ ਨੇ?
ਹਾਂ ਜੀ, ਉਹੀ ਬਲੱਡ ਲਾਈਨ ਦੇ ਨੇ ਜੀ।
ਅੱਛਾ, ਉਹੀ ਨੇ।
ਇਹ ਤਾਂ ਛੋਟਾ ਜਿਹਾ ਲਿਆਂਦਾ ਤੀ ਜੀ।
ਇਹ ਕਿੰਨੇ ਟਾਈਮ ਦਾ ਲਿਆਂਦਾ ਸੀ ਬਾਈ?
ਇਹ 1.5 ਮਹੀਨੇ ਦਾ ਜੀ।
ਠੀਕ ਹੈ।
ਇਹਨੂੰ ਤਾਂ ਦੁੱਧ ਦੱਧ ਨਹੀਂ ਮਿਲਿਆ ਓਨਾ ਕੋਈ। ਇਹ ਤਾਂ ਜਾਣੀ ਦੀ
ਪ੍ਰੋਪਰ ਦੁੱਧ ਨਹੀਂ ਮਿਲਿਆ ਜੀ।
ਜਿਹੜਾ ਆਹ ਬੱਚਾ ਜੀ, ਹਲੇ ਦੋ ਦੰਦ ਦਾ ਇਹ।
ਇਹ ਦੋ ਦੰਦ ਆ। ਇਹ ਹਾਈਟ ਮੈਨੂੰ ਲੱਗਦਾ ਵਾਹਵਾ ਕਰ ਗਿਆ ਬਾਈ ਫਿਰ ਦੋ ਦੰਦ ਚ।
ਹਾਂ, ਇਹ ਜਾਣੀ ਦੀ ਦੋ ਦੰਦ ਦਾ ਹਲੇ। ਇਹ ਸਾਲ ਦਾ ਹੋ ਗਿਆ ਜੀ, 13 ਮਹੀਨਿਆਂ ਦਾ, 14 ਦਾ ਹੋ ਗਿਆ।
13-14 ਮਹੀਨਿਆਂ ਦਾ ਹੋ ਗਿਆ ਹੈ।
ਹਾਂਜੀ, ਹਾਂ।
ਠੀਕ ਹੈ। ਲਓ ਵੀ, ਇਹ ਤੋਂ ਕ੍ਰਾਸਿੰਗ ਲੈਤੀ ਕਿ ਨਾ ਹਜੇ?
ਇਹਦੇ ਆ ਗਏ ਜੀ ਬੱਚੇ ਸਾਡੇ ਲਵੇ, ਦੋ ਤਿੰਨ ਬੱਚੇ ਆ ਗਏ, ਘਰੇ ਨੇ ਪਰ।
ਇਹ ਛੋਟੀ ਛੱਡਤਾ ਫਿਰ ਦੋ ਦੰਦ ਤੇ, ਹੈਂ?
ਹਾਂ ਜੀ।
ਬਾਈ, ਇਹਨਾਂ ਦੀਆਂ ਬਰੀਕੀਆਂ ਦੱਸੀਂ ਬਾਈ, ਜਿਵੇਂ ਮਾੜੂ ਵਾਲੀ ਲਾਈਨ ਆ ਹਨਾ, ਵੀ ਕੀ ਖਾਸ ਆ ਇਹਨਾਂ 'ਚ?
ਖਾਸ ਤਾਂ ਵੀਰੇ, ਇੱਕ ਤਾਂ ਦੁੱਧ ਨੂੰ ਵਧੀਆ ਨੇ।
ਅੱਛਾ।
ਇੱਕ ਬੱਚੇ ਜਿੰਨੇ ਵੀ ਆਉਂਦੇ ਨੇ ਪਤਲੇ ਪਿੰਡੇ ਦੇ, ਕੰਨ ਕੁੰਨ ਵਧੀਆ ਹੁੰਦੇ ਨੇ, ਨੱਕ ਨਕੌੜੇ ਵਧੀਆ ਨੇ।
ਅੱਛਾ, ਦੁੱਧ
ਨੂੰ ਦੀ ਆ ਕੇ ਜਦੋਂ ਫੜਦਾ ਇਹਨਾਂ ਨੂੰ, ਤਾਂ ਇਹਨਾਂ ਨੂੰ ਇਹ ਫੜਦੇ ਨੇ ਆ ਕੇ ਵੀ ਹਾਂ ਜੀ, ਇਹ ਦਓ।
ਅੱਛਾ।
ਵਪਾਰੀ ਲੋਕ ਨੇ ਜਿਹੜੇ ਜਾਂ ਹੋਰ।
ਠੀਕ ਆ, ਲੈ ਦੰਦ ਦਿਖਾਈਂ ਬਾਈ, ਦੋ ਹੀ ਨੇ ਇਹਦੇ?
ਹਾਂਜੀ।
ਦੋ ਦੰਦ ਹੋਇਆ ਬਾਈ।
ਦੋ ਦੰਦ।
ਹਾਈਟ ਤਾਂ ਮੈਨੂੰ ਲੱਗਦਾ 43 ਇੰਚ ਕਰ ਗਿਆ ਹੋਣਾ ਬਾਈ, ਕਿ ਵੱਧ?
ਹਾਂ, ਹੋਊਗੀ ਜੀ, ਇੰਨੀ ਮਿਣੀ ਕਦੇ ਹੈ ਨਹੀਂ।
ਮਿਣੀ ਕਿਤੇ ਹੈ ਨਹੀਂ ਹੈ।
ਹਾਂਜੀ, ਹਾਂ।
ਠੀਕ ਹੈ। ਤੇ ਬਾਕੀ ਬਾਈ, ਇਹ ਬੱਚੇ ਕਿਹੜੇ ਰੰਗ ਦੇ ਪਾਉਂਦਾਗਾ?
ਇਹ ਕਾਲੇ ਜੀ, ਸਾਡੇ ਲਵੇ ਤਾਂ ਕਾਲੇ ਹੀ ਆਏ ਨੇ ਹੁਣ ਤੱਕ।
ਕਾਲੇ ਆਏ ਨੇ, ਹੈਂ?
ਕਾਲੇ ਹੀ ਆਏ ਨੇ।
ਠੀਕ ਹੈ।
ਜਿਹੇ ਜਿਹੇ ਆਪ ਆ, ਹਲੇ ਉਹੋ ਜਿਹੇ ਆਏ ਨੇ। ਅੱਗੇ ਦੇਖੋ ਕੀ ਕਰਦਾ, ਹੁਣ ਬੱਕਰੀਆਂ ਭਰਾਈਆਂ ਨੇ।
ਠੀਕ ਆ, ਇਹ ਤੁਹਾਡਾ ਬੱਕਰਾ, ਜਿਹੜਾ ਦੂਜਾ ਸੀ ਉਹ ਬਾਈ ਦਾ ਹੈ?
ਹਾਂਜੀ, ਉਹ ਵੱਡੇ ਵਾਲਾ ਜੀ। ਨਾ, ਉਹ ਵੀ ਮੇਰਾ ਹੀ ਆ ਜੀ।
ਅੱਛਾ, ਉਹ ਤੁਹਾਡਾ ਹੀ ਆ।
ਇਹਨਾਂ ਦਾ ਲੋਹਾ ਜੀ।
ਲੋਹਾ ਦਿਖਾਈਂ ਬਾਈ, ਤੇਰੇ ਲਵੇ ਕਿਹੜਾ ਬੱਕਰਾ ਜਿਹੜਾ, ਉਹ ਵੀ ਦਿਖਾ ਦਿੰਨੇ ਆ। ਤੇ ਫਿਰ ਬਾਈ, ਹੁਣ ਕਿੰਨੀਆਂ ਬੱਕਰੀਆਂ ਨੇ ਤੇਰੇ ਲਵੇ?
ਮੇਰੇ ਕੋਲੇ ਜੀ, ਜਾਣੀ ਦੀ ਹੁਣ ਮਤਲਬ ਬੜੀਆਂ ਤਾਂ ਉਹ ਪੰਜ ਚਾਰ ਹੈਗੀਆਂ ਹੈਗੀਆਂ। ਜਿਹੜੀਆਂ ਉਹਨਾਂ ਦੀਆਂ ਪੱਠਾਂ ਗਾਹਾਂ ਛੇ ਸੱਤ ਪੱਠਾਂ ਸੂ ਗਈਆਂ।
ਪੱਠਾਂ ਹੈਗੀਆਂ ਹੁਣ ਉਰੇ?
ਹਾਂ, ਹੈਗੀਆਂ ਜੀ।
ਠੀਕ ਆ, ਉਹ ਵੀ ਦਿਖਾਉਂਦੇ ਆ ਬਾਈ ਵੀਡੀਓ ਦੇ ਵਿੱਚ।
ਕੋਈ ਗੱਲ ਨਹੀਂ।
ਤੇ ਆਹ ਬਾਈ ਦਾ ਬੱਕਰਾ ਹੈ, ਇਹ ਕਿਹੜੀ ਲਾਈਨ ਦਾ?
ਇਹ ਸੰਘਾਣੀ ਲਾਈਨ ਦਾ ਵੀਰੇ।
ਸੰਘਾਣੀ ਵਾਲਿਆਂ ਦਾ ਹੈ। ਠੀਕ ਹੈ।
ਉਹਨਾਂ ਦੀ ਬਲੱਡ ਲਾਈਨ ਦਾ ਜੀ।
ਇਹ ਕਿੰਨੇ ਦੰਦ ਹੋ ਗਿਆ ਬਾਈ?
ਇਹ ਤਾਂ ਦੰਦੋਂ ਪੂਰਾ ਜੀ।
ਅੱਛਾ, ਪੂਰਾ ਹੋ ਗਿਆ। ਕਿੰਨੀਆਂ ਝੋਲੀਆਂ ਲੈਤੀਆਂ ਬਾਈ ਇਹ ਤੋਂ ਫਿਰ?
ਝੋਲੀਆਂ ਤਾਂ ਹਜੇ ਹੁਣ ਇਹਦੀਆਂ ਪੂਰੀਆਂ ਤਕਰੀਬਨ ਆ ਚੁੱਕੀਆਂ ਨੇ।
ਆ ਗਈਆਂ ਹੈ।
ਹਾਂ ਜੀ।
ਤੇ ਬਾਈ, ਆਹ ਬੱਚਾ ਤੁਸੀਂ ਕਿੰਨੇ ਦੇ ਲਿਆਂਦੇ ਸੀ ਫਿਰ ਦੋਨੇ ਬੌੜਾਂ ਵਾਲਿਆਂ ਤੋਂ?
ਜਿਹੜਾ ਇਹ ਬੱਚਾ ਜੀ, ਇੱਕ ਇਹਦੀ ਭੈਣ ਫਿਰਦੀ ਆ ਉਰੇ। ਇਹਨਾਂ ਦੀ ਬਲੱਡ ਲਾਈਨ ਚੋਂ ਮਤਲਬ ਇਹ ਦਗਾਲ ਗਈ ਹੋਈ ਤੀ ਪੱਠ।
ਅੱਛਾ।
ਉਹ ਪੱਠ ਫਿਰ ਮੈਂ 32,000 ਦੀ ਖਰੀਦ ਕੇ ਲਿਆਇਆ ਤੀ ਜੀ।
ਠੀਕ ਹੈ।
ਉਹ ਪੱਠ ਦੀ ਜਿਹੜੀ ਸੂ ਗਈ ਤੀ, ਇਹ ਨਾਲ ਤੀ ਬੱਚਾ। ਇੱਕ ਇਹਦੀ ਭੈਣ ਆ, ਉਹ ਵੀ ਫਿਰਦੀ ਆ। ਉਹ ਵੀ ਨਾਲੇ ਤੀ। ਅੱਛਾ। ਇਹ ਜਾਣੀ ਦੀ ਮੈਂ ਬੱਚਾ ਹੀ ਪਾਲਿਆ ਤੀ। ਹੈ ਉਹਨਾਂ ਦੀ ਲਾਈਨ।
ਹੈ ਉਹਨਾਂ ਦੀ।
ਹਾਂ।
ਡੱਬੇ ਦੀ ਹੈ ਜੀ ਬਲੱਡ ਲਾਈਨ ਤੇ।
ਅੱਛਾ, ਇਹ ਜਿਹੜਾ ਵੀ ਤੁਹਾਡੇ ਲਵੇ ਉਹਦੀ ਆ, ਹੈ।
ਠੀਕ ਹੈ।
ਕਿੰਨੀ ਬਰੀਕੀ ਚ ਸਿੰਗ ਹੈ, ਛੋਟੀ ਸਿੰਗੀ ਹੈ ਜੀ।
ਤੇ ਬਾਈ ਇਹ ਜਿਵੇਂ ਤੁਸੀਂ ਇਹਦੀ ਮਾਂ ਹੀ ਲਿਆਂਦੇ ਸੀ ਹਨਾ?
ਮਾਂ ਲਿਆਂਦੀ।
32,000 ਦੀ?
32,000 ਦੀ।
ਤੇ ਫਿਰ
ਨਾਲੇ ਇਹ ਸੂਇਆ ਹੋਇਆ ਸੀ ਮਹੀਨੇ ਮਹੀਨੇ ਦੇ ਤੇ ਭੈਣ ਭਾਈ।
ਭੈਣ ਭਾਈ ਸੀਗੇ। ਇਹਦੀ ਭੈਣ ਹੈਗੀ?
ਇਹਦੀ ਭੈਣ ਹੈਗੀ ਹੈ ਜੀ।
ਉਹ ਦਿਖਾਈ ਬਾਈ, ਇਹਦੀ ਭੈਣ ਫੜ ਕੇ ਲਿਆਈ ਬਾਈ।
ਲਿਆਈ ਫੜ ਕੇ, ਕਿੱਥੇ ਆ ਉਹ?
ਇਹਦੀ ਭੈਣ ਦਿਖਾਉਂਦੇ ਆ ਬਾਈ। ਬਾਈ ਫਿਰ ਜਿੰਨਾ ਕੁ ਤੁਸੀਂ ਖਰਚ ਕੀਤਾ ਸੀ ਉਹਦਾ ਤੁਸੀਂ ਦੱਸਿਆ ਵੀ ਪੂਰਾ ਹੋ ਗਿਆ ਹਨਾ?
ਇਹ ਉਦੋਂ ਮਗਰੋਂ ਫੇਰ ਸੂ ਪਈ ਜੀ। ਉਹਦੀਆਂ ਦੋ ਪੱਠਾਂ ਫਿਰਦੀਆਂ ਨੇ।
ਅੱਛਾ।
ਇਹਦੇ ਭੈਣਾਂ, ਛੋਟੀਆਂ ਭੈਣਾਂ ਨੇ ਉਦੋਂ।
ਐਦੂੰ ਛੋਟੀਆਂ ਭੈਣਾਂ ਨੇ।
ਉਹ 32,000 ਤਾਂ ਕਦੋਂ ਦਾ ਹੁਣ ਕਿਤੇ 32 ਦਾ ਹੀ ਰਹੂਗਾ ਜੀ।
ਹੁਣ ਜਿਵੇਂ 4 ਸਾਲ ਹੋ ਗਏ ਬਾਈ, ਤਾਂ ਇਹਨਾਂ ਚੋਂ ਕਿੰਨੀ ਕੁ ਕਮਾਈ ਕਰ ਲਈ?
ਕਮਾਈ ਤਾਂ ਜੀ ਦੱਸਿਆ ਮੈਂ, ਮੇਮਨੇ ਮੇਮਨੇ ਵੇਚੇ ਨੇ ਉਹੀ ਲੱਖ ਸਵਾ ਲੱਖ ਦੇ।
ਅੱਛਾ।
ਬਾਕੀ ਮਤਲਬ ਇਹ ਮਾਲ ਸਾਰਾ ਹੈਗਾ। ਹਾਂ, ਆਹੀ ਹੈ।
ਬਾਕੀ ਉਵੇਂ ਹੈਗਾ। ਆ ਤਾਂ ਕਰੀ ਇਹਦੀ ਭੈਣ ਹੈ, ਇਹਦੇ ਨਾਲ ਆਈ ਸੀ, ਹੈਂ।
ਆਹ ਇਹਦੀ ਭੈਣ ਆ ਜੀ ਜਿਹੜੀ ਨਾਲ ਆਈ ਤੀ।
ਇਹ ਸੂ ਪਈ?
ਨਾ ਜੀ।
ਇਹ ਸੂਈ ਹਜੇ ਦੋ ਦੰਦ ਹੈ।
ਦੋ ਦੰਦ ਆ ਜੀ ਹਲੇ।
ਠੀਕ ਹੈ। ਇਹ ਤੁਹਾਡੇ ਕਹਿਣ ਦਾ ਭਾਵ ਵੀ ਜੀ ਜਿਹੜੇ ਬੰਦੇ ਖੇਤੀ ਠੇਕੇ ਤੇ ਲੈ ਕੇ ਕਰਦੇ ਆ ਵੀ ਉਹਦੇ ਨਾਲੋਂ ਤਾਂ ਵੀ ਆ ਬੱਕਰੀਆਂ ਦਾ ਕੰਮ ਠੀਕ ਆ, ਹੈਂ?
ਬਹੁਤ ਵਧੀਆ ਜੀ। ਦੇਖੋ ਹੁਣ ਕੱਲੇ ਕਲਾਪੇ ਨੂੰ ਜਿਹੜਾ ਮਤਲਬ ਜਿਹਨੇ ਸਾਰਾ ਕੁਝ ਕਿਰਾਏ ਤੇ ਕਰਾਉਣਾ, ਨਾ ਰੇਹ ਪਵੇ ਨਾ ਕੁਝ ਹੋਰ ਹੋਵੇ, ਉਹਦੇ ਨਾਲੋਂ ਇਹ ਧੰਦਾ ਵਧੀਆ ਜੀ।
ਇਹ ਧੰਦਾ ਵਧੀਆ। ਬਾਈ ਜਿਵੇਂ ਤੈਂ ਰੱਖੀਆਂ ਨੇ ਨਾ, ਖੇਤੀ ਕਰਦਾ ਸੀ ਪਹਿਲਾਂ, ਤਾਂ ਤੂੰ ਕੀ ਕਹੇਗਾ ਨਵੇਂ ਬੰਦੇ ਨੂੰ ਵੀ ਕਿੰਨੇ ਕੁ ਇਹਨਾਂ ਤੋਂ ਨਗਾਂ ਤੋਂ ਕੰਮ ਸ਼ੁਰੂ ਕਰਨ ਤੇ ਕਿਵੇਂ ਸ਼ੁਰੂ ਕਰਨ ਬਾਈ?
ਇਹ ਤਾਂ ਵੀਰੇ ਐਂ ਆ, ਜਿਵੇਂ ਬਾਕੀ ਆਪੋ ਆਪਣੀ ਬੰਦੇ ਦੀ ਹਰੇਕ ਦੀ ਖਵਾਇਸ਼ ਹੁੰਦੀ ਆ ਵੀ ਮੈਂ ਇਹਨੂੰ ਇੱਕ ਕੰਮ ਕਰਾਂ। ਜੇ ਸ਼ੁਰੂ ਤੋਂ ਮਤਲਬ ਪਹਿਲਾਂ ਤਾਂ ਬੰਦਾ ਟ੍ਰੇਨਿੰਗ ਲੈ ਲਵੇ, ਚੰਗੀ ਗੱਲ ਆ।
ਅੱਛਾ।
ਬਿਮਾਰੀ ਠਮਾਰੀ ਦਾ ਪਤਾ ਲੱਗ ਜਾਂਦਾ ਵੀ ਕਿਵੇਂ ਮਤਲਬ ਉਹ ਹੁੰਦੀ।
ਤੁਸੀਂ ਲੈਤੀ ਸੀ ਬਾਈ?
ਹਾਂ ਬਾਈ।
ਠੀਕ ਹੈ।
ਅਸੀਂ ਰੌਣੀ ਲੈ ਕੇ ਆਏ ਤੇ।
ਰੌਣੀ।
ਹਾਂ, 3 ਦਿਨ ਦੀ ਉਹਨਾਂ ਦੀ ਟ੍ਰੇਨਿੰਗ ਤੀ, ਸਰਟੀਫਿਕੇਟ ਦਿੱਤਾ ਤੀ ਉਹਨਾਂ ਨੇ।
ਠੀਕ ਹੈ।
ਤੇ ਉਦੋਂ ਬਾਅਦ ਥੋੜੇ ਪਸ਼ੂ, ਇੱਕ ਦੋ ਪਸ਼ੂਆਂ ਤੋਂ ਆਪਦਾ ਵਾਧਾ ਵਧਾ ਕੇ ਹੌਲੀ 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 ਮਾਲ ਬਣਾ ਸਕਦਾ ਜੀ।
ਠੀਕ ਆ ਬਾਈ, ਜਿਵੇਂ ਤੁਸੀਂ ਟ੍ਰੇਨਿੰਗ ਲੈਤੀ ਆ ਤਾਂ ਕੋਈ ਲੋਨ ਦੇ ਚੱਕਰ 'ਚ ਤਾਂ ਨਹੀਂ ਲੈਤੀ ਵੀ ਲੋਨ ਮਿਲੂ ਜਾਂ ਐ ਮਿਲੂ?
ਨਾ ਜੀ ਨਾ, ਨਾ। ਲੋਨ ਵਾਲਾ ਤਾਂ ਤੁਹਾਨੂੰ ਮੈਂ ਦੱਸਿਆ ਵੀ 1 ਲੱਖ 30-32 ਹਜ਼ਾਰ ਰੁਪਇਆ ਲਾਇਆ ਤੀ ਮੈਂ। ਉਦੋਂ ਬਾਅਦ ਰੁਪਈਆ ਨਹੀਂ ਲਾਇਆ ਹੈਗਾ। ਇਹਨਾਂ ਦੇ ਸਿਰ ਤੇ ਹੀ ਚੱਲ ਰਿਹਾ ਸਿਸਟਮ।
ਠੀਕ ਹੈ, ਇਹ ਆਪਦਾ ਖਰਚਾ ਕੱਢ ਲੈਂਦੀਆਂ ਨੇ?
ਕੱਢ ਲੈਂਦੀਆਂ ਨੇ ਜੀ। ਖਾਣਾ ਇਹਨਾਂ ਨੇ ਕੀ ਹੈ, ਬਾਹਰ ਤਾਂ ਫ੍ਰੀ ਚੁਗਦੀਆਂ ਨੇ ਜੀ। ਘਰੇ ਜੇ ਕੁਛ ਪਾਉਣਾ ਜਾਂ ਮੱਕੀ ਮੁੱਕੀ ਘਰ ਦੀ ਹੋ ਜਾਂਦੀ ਆ, ਪਾ ਪੂ ਦਿੰਦੇ ਆ।
ਪਾ ਪੂ ਲੈਂਦੇ ਹੈ। ਠੀਕ ਹੈ। ਤੇ ਬਾਈ ਉਹ ਨਾਗਰੀ ਜਿਹੀ ਪੱਠ ਦਿਖਾਈ ਜਿਹੜੀ ਫੜ ਕੇ ਲਿਆਏ ਸੀ। ਆ ਇੱਕ ਬੱਕਰੀ ਫੜ ਆ ਪੱਠ ਕਰੀਂ ਬਾਈ ਮੂਹਰੇ।
ਹਾਂਜੀ, ਆਹ ਖੜੀ ਹੈ ਜੀ।
ਆ ਤੇਰੇ ਮਗਰ ਖੜੀ, ਜਿਹੜੀ ਤੇਰੇ ਮਗਰ ਖੜੀ ਵੱਡੇ ਵੱਡੇ ਕੰਨਾਂ ਵਾਲੀ।
ਇਹ ਵੀ ਮਾੜੂ ਕੀ ਲਾਈਨ ਆ ਜੀ।
ਇਹ ਮਾੜੂ ਕੀ ਲਾਈਨ ਆ ਬਾਈ?
ਇਹ ਵੀ ਮਾੜੂ ਕੀ ਲਾਈਨ ਆ ਜੀ।
ਇਹ ਕਿਹੜੀ ਬੱਕਰੀ ਦੀ ਆ?
ਇਹ ਬੱਕਰੀ ਉਹਨਾਂ ਤੋਂ ਖਰੀਦੀ ਤੀ ਜੀ ਮੈਂ ਇੱਕ। ਆਹ ਬੈਠੀ, ਆਹ ਇਹਦੀ ਮਾਂ ਹੈ ਜੀ।
ਅੱਛਾ।
ਆਹ ਦੀ।
ਠੀਕ ਆ।
ਇਹ ਬਹੁਤ ਔਖੀ ਲਿਆਂਦੀ ਤੀ ਜੀ, ਦਿੰਦੇ ਨਹੀਂ ਤੇ ਉਹ।
ਅੱਛਾ।
ਇਹ ਪੁਰਾਣਾ ਰਵਾ ਜੀ ਉਹਨਾਂ ਦਾ ਇਹ।
ਪੁਰਾਣਾ ਰਵਾ ਹੈ।
ਹਾਂ। ਇਹ ਪੁਰਾਣਾ ਰਵਾ ਉਹਨਾਂ ਦਾ।
ਇਹ ਦਿੰਦੇ ਨਹੀਂ ਸੀ, ਧੱਕੇ ਨਾਲ ਲਿਆਂਦੀ ਹੈ?
ਬਸ ਇੱਕ ਲਿਆਂਦੀ ਉਹਨਾਂ ਨੇ, ਪਾਦਾ ਤਾਂ ਇਹ ਮਰੀ ਵੀ ਹੋਤੀ ਜੀ। ਮੇਰੇ ਲਵੇ ਦੋ ਸੂਏ ਇਹ ਦੇਗੀ ਜੀ।
ਅੱਛਾ, ਦੋ ਸੂਏ ਦੇਤੇ ਹੈ।
ਹਾਂ, ਇਸ ਵਾਰੀ ਦੂਜਾ ਦਿੱਤਾ ਬਾਈ ਇਹਦਾ।
ਦੁੱਧ ਨੂੰ ਕਿਵੇਂ ਸੀ ਬਾਈ ਇਹ ਫਿਰ?
ਦੁੱਧ ਨੂੰ ਠੀਕ ਤੀ ਜੀ। ਵਧੀਆ ਚੱਲੀ ਆ ਜੀ।
ਆਹ ਪੱਠ ਇਹਦੀ ਆ, ਹੈਂ?
ਇਹ ਪੱਠ ਇਹਦੀ ਆ ਜੀ, ਜਦੋਂ ਮੈਂ ਲੈ ਕੇ ਆਇਆ ਤੀ।
ਕੰਨ ਬੜੇ ਲੰਮੇ ਆ ਗਏ ਬਾਈ ਇਹਦੇ।
ਕੰਨ ਤਾਂ ਜੀ ਉਹਨਾਂ ਵਾਲੀ ਲਾਈਨ ਦੇ ਇਹੀ ਚੀਜ਼ ਆ ਜੀ ਫਿਰ ਤੁਹਾਨੂੰ।
ਅੱਛਾ, ਠੀਕ ਆ।
ਇਹ ਕਿੰਨੇ ਟਾਈਮ ਦੀ ਹੋ ਗਈ ਪੱਠ?
ਇਹ ਹੋਊਗੀ ਜੀ ਮੈਨੂੰ ਲੱਗਦਾ 7-8 ਮਹੀਨਿਆਂ ਦੀ।
7-8 ਮਹੀਨਿਆਂ ਦੀ ਹੈ?
ਹਾਂਜੀ ਹਾਂ।
ਇੱਕ ਹੀ ਦਿੱਤੀ ਇਹਨੇ?
ਇਹਦਾ ਇੱਕ ਮੇਮਨਾ ਤੀ ਜੀ, ਉਹ ਬੰਦਾ ਧੱਕੇ ਨਾਲ ਮੇਰਾ ਰਿਸ਼ਤੇਦਾਰ ਲੈ ਗਿਆ ਤੀ 12,000 ਦਾ।
12,000 ਦਾ, ਠੀਕ ਹੈ। ਤੇ ਇਹਨੇ ਕਿੰਨੇ ਸੂਏ ਦਿੱਤੇ, ਦੋ?
ਇਹਦੇ ਮੇਰੇ ਲਵੇ ਦੂਜਾ ਸੂਪੀ ਜੀ ਆ ਕੇ।
ਦੂਜਾ ਸੂਪ।
ਪਿਛਲੇ ਕੋਟ ਦੇ ਮੇਲੇ ਨੂੰ ਲੈ ਕੇ ਆਇਆ ਤੀ ਮੈਂ। ਗੱਭਣ ਤੀ ਉਦੋਂ ਇਹ।
ਵੀ ਆਹ ਕਿਹੜੀ ਦੀ ਆ?
ਇਹ ਉਹ ਬੜੇ ਬੋਕ ਦੀ ਆ ਜੀ।
ਵੱਡੇ ਬੋਕ ਦੀ ਹੈ?
ਹਾਂ।
ਆਹ ਕਿਹੜੇ ਦੀ ਸੀਗੀ?
ਇਹ ਮਾੜੂ ਕੇ ਵਾਲਾ ਜਿਹੜਾ ਪਹਿਲਾ ਬੱਕਰਾ ਤੀ ਜੀ ਬੜਾ ਉਹਨਾਂ ਦਾ, ਉਹਦੀ ਉਦੋਂ ਕ੍ਰਾਸ ਹੋਈ ਵੀ ਤੀ।
ਉਹਦੀ ਸੀ। ਠੀਕ ਆ।
ਇਹ ਆਪਣੇ ਲਵੇ ਜਣੇ ਦੀ ਹੁਣ ਬਰੀਡ ਆ ਚੁੱਕੀ ਹੈ ਜੀ ਉਹਨਾਂ ਦੀ।
ਉਹਨਾਂ ਦੀ ਬਰੀਡ ਆ ਗਈ।
ਹਾਂ, ਵਧੀਆ ਬਰੀਡ ਆ ਜੀ। ਦੇਖੋ ਤੁਸੀਂ।
ਤੇ ਆਹ ਕਿਹੜੀ ਦੀ ਆ ਇਹਦੀ ਮਾਂ?
ਇਹਦੀ ਮਾਂ ਖੜੀ ਆ ਜੀ ਉਰੇ।
ਆ ਨਾਗਰੀ ਜੀ ਆ?
ਨਹੀਂ ਜੀ, ਇਹਨਾਂ ਦੀ ਮਾਂ ਹੋਰ ਆ ਜੀ।
ਅੱਛਾ।
ਉਹ ਵੀ ਦਿਖਾ ਦਿੰਨੇ ਆ।
ਲਓ ਵੀ, ਆਹ ਪੱਠ ਬਹੁਤ ਸੋਹਣੀ ਆ ਇਹਨਾਂ ਦੀ ਬਾਈਆਂ ਦੀ ਨਾਗਰੇ ਚ। ਆ ਬਈ ਆਹ ਪੱਠ ਲਿਆਈ ਫੜ ਕੇ ਨਾਗਰੀ। ਕਿੰਨੇ ਦੰਦ ਹੋ ਗਈ ਇਹ?
ਇਹ ਚਾਰ ਦੰਦ ਹੋ ਗਈ ਜੀ ਮੈਨੂੰ ਲੱਗਦਾ, ਪਤਾ ਨਹੀਂ ਛੇ ਆ।
ਚਾਰ?
ਛੇ ਦੰਦ ਆ ਜੀ।
ਇਹ ਕਿਹੜਿਆਂ ਚੋਂ ਆ ਬਾਈ?
ਇਹ ਬਾਈ ਤੁਹਾਨੂੰ ਮੈਂ ਦੱਸਿਆ ਜਿਵੇਂ ਅਸੀਂ ਬੱਕਰੀਆਂ ਦੀ ਲਾਈਨ 'ਚ ਪਏ ਵੇ ਤੇ ਤੁੰਗਾਂ ਵਾਲੀ ਮੰਡੀ ਤੋਂ ਬੱਕਰੀ ਲਿਆਂਦੀ ਤੀ।
ਇਹ?
ਹਾਂਜੀ।
ਠੀਕ ਹੈ।
ਇਹ ਉਦੋਂ ਡੇਢ ਕੁ ਮਹੀਨੇ ਦੀ ਪੱਠ ਤੀ। ਇੱਕ ਇਹਦਾ ਭਾਈ ਤੀ ਨਾਲ, ਦੋ ਮੇਮਨਾ ਔਰ ਮੇਮਨੀ ਤੇ। ਇਹਦੀ ਮਾਂ ਵੀ ਉਰੀ ਫਿਰਦੀ ਹੈ ਜੀ।
ਇਹਦਾ ਕੰਨ ਬਹੁਤ ਚੌੜਾ ਨਾ ਬਈ, ਨਾਲ ਲੰਮਾ।
ਤੇ ਇਹਦੀ ਮਾਂ ਵੀ ਚੰਗੀ ਆਈ, ਬਹੁਤ ਚੰਗੀ ਆ। 4, 4.5 ਲੀਟਰ ਦੁੱਧ।
ਕਿੰਨੇ ਦੀ ਲਿਆਂਦੀ ਸੀ ਬਾਈ ਇਹ?
26,000 ਦੀ ਲਿਆਂਦੀ ਤੀ ਜੀ।
ਕੱਲੀ ਪੱਠ?
ਨਾ ਜੀ ਨਾ, ਇੱਕ ਇਹਦੀ ਮਾਂ, ਇੱਕ ਇਹਦਾ ਭਾਈ, ਇੱਕ ਇਹ। ਛੋਟੇ ਛੋਟੇ ਹਾਂ, ਤਿੰਨ ਨਗ ਲਿਆ।
ਤਿੰਨ ਨਗ? ਇਹਦੀ ਮਾਂ ਹੈਗੀ ਉਰੇ?
ਹੈਗੀ ਆ ਜੀ।
ਦਿਖਾਈ ਬਾਈ ਕਿਹੜੀ ਆ।
ਲਿਆਈ ਫੜ ਕੇ।
ਠੀਕ ਆ।
ਉਹ ਖੜੀ ਆ ਜੀ ਸਿਰੇ, ਉਹ ਝੋਲੇ ਵਾਲੀ।
ਪੱਕੀ ਨਾਗਰੀ ਆ ਨਾ ਬਾਈ?
ਹਾਂ, ਪੱਕੀ।
ਇਹਦਾ ਭਾਈ ਵੀ ਪੱਕਾ ਨਾਗਰਾ ਸੀ?
ਹਾਂ ਜੀ, ਉਹ ਦੇਤਾ ਤੀ ਕਿਸੇ ਨੂੰ, ਉਹਦੇ ਵੱਟੇ ਇੱਕ ਪੱਠ ਲੈ ਲਈ ਤੀ ਫਿਰ।
ਅੱਛਾ।
ਤਾਂ ਹੀ ਤਾਂ ਫਿਰ ਮਾਲ ਬਣ ਗਿਆ ਜੀ ਹੌਲੀ ਹੌਲੀ।
ਠੀਕ ਆ।
ਹਾਂ।
ਇਹਦੀ ਉਹ ਖੜੀ ਆ ਨਾ?
ਉਹ ਖੜੀ ਆ ਜੀ, ਲਾਲ ਚੋਗਰ, ਝੋਲੇ ਵਾਲੀ ਚੋਗਰ ਰਹੀ ਆ।
ਜਿਹੜੀ ਲਾਲ ਝੋਲੇ ਵਾਲੀ ਚੁਗੀ ਜਾਂਦੀ।
ਪਿੱਛੋਂ ਹੀ ਉਹ ਫੇਰ ਘਿਰ ਕੇ ਆ ਗਈ ਤੀ ਬਾਈ।
ਅੱਛਾ।
ਉਹਨੇ ਇੱਕ ਮੇਮਨਾ ਦੇਤਾ, ਦੁਬਾਰਾ ਉਹ ਫੇਰ ਘਿਰ ਗਈ। ਛੇ ਬੱਚੇ ਦੇ ਚੁੱਕੀ ਆ ਉਹ ਸਾਡੇ ਲਵੇ 1.5 ਸਾਲ ਚ। ਛੇ ਬੱਚੇ ਦੇ ਗਈ।
1.5 ਸਾਲ ਚ ਛੇ ਦੇ ਗਈ ਹੈ?
ਹਾਂ, ਛੇ ਦੇ ਗਈ ਜੀ ਉਹ। 26,000 ਦੀ ਅਸੀਂ ਲੈ ਕੇ ਆਏ ਤੇ ਉਹ ਮੰਨ ਵੀ ਮਾੜੂ ਕਿਆਂ ਵਾਲੀ ਲੈਣੇ ਆ ਜੀ।
ਬਾਈ ਮਾੜੂ ਵਾਲੀ ਲਾਈਨ ਚ ਫਿਰ ਡੱਬੇ ਕਲਰ ਵੀ ਆ ਜਾਂਦਾ?
ਹਾਂ ਜੀ, ਉਹਨਾਂ ਦਾ ਬੱਕਰਾ ਤੀ ਜਿਹੜਾ ਇੱਕ ਰੱਖਿਆ ਵਾ ਸ਼ੇਰਾ, ਉਹਦੀ ਲਾਈਨ ਦੇ ਵਿੱਚੋਂ ਇਹ ਆ ਗਈ ਜੀ, ਵਿੱਚੇ ਡੱਬਾ ਵੀ ਆ ਗਿਆ, ਲੋਹੇ ਵੀ ਪਾਉਂਦਾ ਤੀ ਜੀ ਉਹ।
ਠੀਕ ਹੈ। ਮਾਂ ਬਾਈ?
ਇਹ ਇਹਦੀ ਮਾਂ ਆ ਜੀ।
ਠੀਕ ਹੈ। ਤੇ ਜਿਵੇਂ ਬਾਈ ਇੱਕ ਆਹ ਗੱਲ ਦੱਸੀ ਆ, ਕੰਨ ਚੱਕੀ ਦਾ ਇੱਧਰਲਾ ਆ ਜਿਹੜੀ ਰਸੌਲੀ ਜੀ ਹੋ ਜਾਂਦੀ ਆ ਨਾ?
ਹਾਂਜੀ।
ਫਿਰ ਇਹ ਕਿਵੇਂ ਠੀਕ ਹੁੰਦੀ ਆ ਬਾਈ?
ਇਹ ਤਾਂ ਬਾਈ ਜਾਂ ਤਾਂ ਤਾਰਪੀਨ ਦਾ ਤੇਲ ਲਾ ਦਿੰਦੇ ਆ ਜੀ, ਜਾਂ ਫਿਰ ਆਟੋਮੈਟਿਕ ਇਹ ਪੱਕ ਜਾਂਦੀਆਂ ਨੇ ਇਹ। ਮਤਲਬ ਫੁੱਟ ਫੱਟ ਜਾਂਦੀਆਂ ਨੇ।
ਠੀਕ ਹੈ।
ਜਾਂ ਇੱਕ ਸਾਡੇ ਲਵੇ ਡਾਕਟਰ ਆਏ ਤੇ ਵੀਰ ਬਾਈਕ ਵਾਲਿਆਂ ਦੇ, ਉਹ ਦੱਸ ਰਹੇ ਤੇ, ਕਹਿੰਦੇ ਵੀ ਇਹਨਾਂ ਦਾ ਸਿੱਧਾ ਖੂਨ ਕੱਢ ਕੇ 3 ml ਉਸੇ ਬੱਕਰੀ ਦਾ ਕੱਢ ਕੇ ਨਾਲ ਦੀ ਨਾਲ ਇਹਨਾਂ ਦੀ ਨਾੜ 'ਚ ਜਦੇ ਲਾ ਦਿਓ। ਅੱਛਾ। ਵੀ ਮੁੜ ਕੇ ਰਸੌਲੀ ਨਹੀਂ ਹੁੰਦੀ। ਪਰ ਅਸੀਂ ਕਰਿਆ ਤਾਂ ਨਹੀਂ ਕਦੇ।
ਤਜਰਬਾ ਕਰਕੇ?
ਤਜਰਬਾ ਨਹੀਂ ਕਰਿਆ ਹੈਗਾ।
ਲੈ ਆ ਤਿੰਨੇ ਆ ਗਈਆਂ ਹੈ। ਮਾਵਾਂ ਧੀਆਂ ਨੇ ਇਹ?
ਇਹ ਮਾਵਾਂ ਧੀਆਂ ਨੇ ਜੀ ਤਿੰਨੇ।
ਇਹ ਮਾੜੂ ਕੇ ਵਾਲੀ ਐ ਨਹੀਂ ਆ ਮਾੜੂ ਕੇ?
ਇਹ ਵੀ ਮਾੜੂ ਕੇ ਵਾਲੀ ਲਾਈਨ ਆ ਜੀ। ਇਹ ਉਹਦੇ ਸਹੁਰੇ ਕੋਲੋਂ ਆਈ ਵੀ ਆ ਜੀ, ਗੱਗੀ ਦੇ।
ਗੱਗੀ ਦੇ ਸਹੁਰੇ ਕੋਲੋਂ ਆਈ ਹੋਈ ਆ। ਆ ਨਾਗਰਾ ਬੱਚਾ ਰੱਖਿਆ ਜਿਹੜਾ ਇਹ?
ਇਹ ਪਿੱਛੋਂ ਘਿਰ ਕੇ ਆਈ ਤੀ ਜਿਹੜੀ ਤੁਹਾਨੂੰ 26,000 ਵਾਲੀ ਦੱਸਦਾ ਮੈਂ।
ਹਾਂ, ਇਹਦਾ।
ਠੀਕ ਹੈ।
ਜਿਹੜੀ ਉਹ ਪੱਠ ਛੇ ਦੰਦ ਦਿਖਾਈ ਆ ਜੀ।
ਇਹ 26,000 ਦੀ ਲਿਆਂਦੀ ਸੀ?
ਇਹ 26,000 ਦੀ ਆਈ ਵੀ ਹੈ ਜੀ।
ਠੀਕ ਹੈ। ਇਹ ਤੁੰਗ ਵਾਲੀ ਮੰਡੀ ਤੋਂ ਲੈਤੀ ਸੀ। ਛੱਡ ਦੇ, ਛੱਡ ਦੇ ਬਾਈ, ਕੋਈ ਨੀ।
ਥੱਲੋਂ ਵੀ ਬਹੁਤ ਚੰਗੀ ਹੈ ਜੀ।
ਠੀਕ ਹੈ। ਇਹ ਛੇ ਬੱਚੇ ਦੇਗੀ ਤੁਹਾਡੇ ਲਵੇ?
ਛੇ ਬੱਚੇ ਦੇਗੀ ਇਹ।
ਇਹ ਇਹਦੀ ਆਹ ਬੱਕਰਾ
ਆਹ ਨਾਗਰਾ ਇਸੇ ਦਾ ਜੀ।
ਹੋ ਵੀ ਆ ਨਾਗਰਾ ਬੱਚਾ ਦਿਖਾਉਂਦੇ ਆ ਬਾਈ, ਜਿਹੜੀ 26,000 ਦੀ ਪੱਠ ਲਿਆਂਦੀ ਸੀ।
ਇਹ ਪਿੱਛੋਂ ਹੀ ਕਰਕੇ ਆਈ ਤੀ ਜੀ।
ਅੱਛਾ।
ਹਾਂ, ਪਿੱਛੋਂ ਹੀ ਇਹ ਕ੍ਰਾਸ ਤੀ, ਸਾਨੂੰ ਪਤਾ ਵੀ ਨਹੀਂ ਤੀ ਵੀ ਕ੍ਰਾਸ ਆ।
ਦੋ ਦੰਦ ਇਹ?
ਹਾਂ, ਇੱਕੋ ਚੱਕਿਆ ਜੀ ਹਲੇ, ਇੱਕੋ ਚੱਕਿਆ ਹਲੇ।
ਅੱਛਾ, ਕੱਦ ਕਿੰਨਾ ਹੋ ਗਿਆ ਇਹਦਾ?
40 ਚੂਲੀ ਦੇ ਲਵੇ ਹੋਣਾ ਜੀ।
ਹੋਊਗਾ ਨਾ।
ਹਾਂ।
ਠੀਕ ਆ, ਜੇ ਮੰਨ ਕੇ ਚੱਲ ਹੁਣ ਦੋ ਦੰਦ ਚ ਧਰਦਾ ਹਜੇ ਪੈਰ।
ਹਾਂ, ਇੱਕੋ ਕੱਢਿਆ ਜੀ ਹਲੇ ਨੇ, ਦੇਖ ਲਓ। ਇੱਕੋ ਕੱਢਿਆ।
ਇੱਕ ਕੱਢਿਆ। ਇਹ ਵੇਚਣਾ ਇਹ?
ਵੇਚ ਦਾਂਗੇ ਜੀ।
ਠੀਕ ਆ।
ਜੇ ਕੋਈ ਬਰੀਡ ਰੱਖਣ ਵਾਲਾ ਹੋਇਆ ਬੰਦਾ, ਉਹ ਦੇ ਦਾਂਗੇ ਜੀ।
ਲੈ ਬਾਈ, ਆਹ ਬੱਚਾ ਸੇਲ ਆ ਬਾਈਆਂ ਲਵੇ, ਜੇ ਕਿਸੇ ਨੂੰ ਚਾਹੀਦਾ ਹੋਇਆ ਨਾ ਤਾਂ ਕਰ ਲਿਓ ਬਾਈ ਨਾਲ ਗੱਲ, ਨੰਬਰ ਦਵਾਂਗੇ ਆਪਾਂ ਸਕਰੀਨ ਤੇ। ਤੇ ਆਹ ਡੱਬਾ ਬੱਚਾ ਵੀ ਸੇਲ ਆ। ਠੀਕ ਆ, ਆਹ ਵੀ ਬਾਈ ਸੇਲ ਆ। ਛੱਡ ਦੇ ਕੰਨ, ਛੱਡ ਦੇ ਬਾਈ।
ਇਹ ਬੜੇ ਬੱਕਰੇ ਦੇ ਨੇ ਜੀ, ਆਪਣੇ ਵਾਲੇ ਦੇ।
ਇਹ ਵੱਡੇ ਦੇ ਨੇ, ਹੈਂ?
ਕਾਲੇ ਦੇ, ਹਾਂ।
ਹੂੰ ਹੂੰ
ਇਹ ਵੀ ਬੱਚੇ ਬਹੁਤ ਵਧੀਆ ਕੱਢਦਾ ਜੀ।
ਇਹ ਵੀ ਵਧੀਆ ਕੱਢਦਾ ਹੈ।
ਹਾਂ, ਇਹ ਬੱਚੇ ਪੂਰੇ ਸਿਰੇ ਲਾਉਂਦਾ ਇਹ ਜੀਗਾ।
ਬਾਈ ਮਾਲ ਚੰਗਾ ਬਾਈਆਂ ਲਵੇ ਬੱਕਰੀਆਂ। ਤੇ ਉਹ ਬਾਈ ਫਿਰ ਇਕੱਠੀਆਂ ਚਾਰਦੇ ਦੋਨੇ, ਹੈ?
ਹਾਂ, ਦੋਏ ਇਕੱਠੀਆਂ ਚਾਰਦੇ ਆ ਜੀ। ਜਾਣੀ ਦੀ ਅਸੀਂ ਕਿਸੇ ਦੇ ਨਾਲ ਰਲਦੇ ਰੁਲਦੇ ਨਹੀਂ, ਅਸੀਂ ਤਾਂ ਦੋਏ, ਜਾਂ ਇਹ ਜਾਂ ਮੈਂ ਜੀ ਮੁੰਡਾ।
ਠੀਕ ਹੈ। ਤਿੰਨੇ ਭੈਣ ਭਾਈ ਨੇ?
ਹਾਂ ਜੀ, ਇਹ ਲਿਆਂਦੇ ਤੇ ਜੀ ਮਾੜੂਕਿਆਂ ਤੋਂ।
ਅੱਛਾ।
ਇਹ ਕੋਈ ਮਰਿਆ ਹੋਇਆ ਤੀ, ਕਿਸੇ ਦੀ ਆਸ ਨਹੀਂ ਤੀ। ਜਮਾਂ ਹੀ ਖਤਮ ਤੀ ਜੀ ਇਹ ਕਹਾਣੀ।
ਠੀਕ ਹੈ।
ਜਿੱਦੇ ਅਸੀਂ ਚੱਕ ਕੇ ਲੈ ਕੇ ਆਏ ਆ।
ਅੱਛਾ।
ਲਿਆ ਕੇ ਤਿੰਨੇ ਭੈਣ ਭਾਈ ਨੇ ਜੀ ਇਹ।
ਸਕੇ ਨੇ?
ਸਕੇ ਨੇ।
ਨਾ ਫਿਰ ਤੁਸੀਂ ਕਾਹ ਜਮਾਂ ਥੱਲੇ ਡਿੱਗੇ ਪਏ ਕਿਉਂ ਲੈ ਲਏ?
ਬਸ ਸਾਨੂੰ ਜਿਹੋ ਜਿਹਾ ਦੇਤਾ ਤੀ ਅਣਜਾਣ ਤੇ ਉਦੋਂ।
ਅੱਛਾ।
ਜਿਹੋ ਜਿਹਾ ਸਾਨੂੰ ਚੁਕਾਤਾ, 8.5 ਹਜ਼ਾਰ ਦਾ ਕੱਲਾ ਕੱਲਾ ਲਿਆ ਤੀ।
8.5 ਹਜ਼ਾਰ ਦਾ, ਹੈਂ?
ਹਾਂ, ਉਦੋਂ ਲਏ ਤੇ ਬਾਈ, ਪਰ ਹੁਣ ਰੰਗ ਲਾ ਤੇ ਨੇ ਪਰਮਾਤਮਾ ਨੇ।
ਅੱਛਾ।
ਹਾਂ।
ਠੀਕ ਹੈ।
ਲਿਆਂਦੇ ਚਾਰ ਤੇ, ਜਾਣੀ ਦੀ ਇੱਕ ਦੀ ਥੋੜੀ ਜਿਹੀ ਲੱਤ ਫ੍ਰੈਕਚਰ ਹੋ ਗਈ ਤੀ ਤਿਲਕ ਕੇ। 32,000 ਦਾ ਸੌਦਾ ਹੋਇਆ ਤੀ ਸਾਡਾ ਇਹ।
32,000 ਦਾ ਤਿੰਨਾਂ ਦਾ?
ਚਾਰਾਂ ਦਾ।
ਚਾਰਾਂ ਦਾ, ਚਾਰ ਸੀ।
ਇੱਕ ਹੋਰ ਆਈ ਨਾਲ ਇਹਨਾਂ ਦੇ ਪੱਠ।
ਅੱਛਾ।
ਹਾਂ, ਇਹ ਜਾਣੀ ਦੀ ਕ੍ਰਾਸ ਹੋ ਗਈਆਂ, ਨਿਆਣੀਆਂ ਸੂ ਗਈਆਂ ਇਹ।
ਤੇ ਬਾਈ ਹੁਣ ਫਿਰ ਕਿਵੇਂ ਵੀ ਗਾਹਾਂ ਕੰਮ ਵਧਾਉਣ ਬਾਰੇ ਕਿੰਨਾ ਕੁ ਸੋਚਿਆ ਵੀ ਕਿੰਨੇ ਕੁ ਬੱਕਰੀਆਂ ਰੱਖੇਗਾ?
ਜਿਵੇਂ ਜਿਵੇਂ ਵਾਧਾ ਹੋਈ ਗਿਆ, ਪ੍ਰਮਾਤਮਾ ਕਰੀ ਗਿਆ ਹੁਕਮ, ਉਕਮੇ ਬਸ ਸਾਂਭੀ ਜਾਵਾਂਗੇ। ਜਾਣੀ ਦੀ ਹਲੇ ਵੇਚਣ ਵੂਚਣ ਦਾ ਕੋਈ ਸਾਡਾ ਉਹ ਨਹੀਂ ਹੈਗਾ।
ਅੱਛਾ।
ਪੱਠਾਂ ਜਿਹੜੀਆਂ ਆਉਂਦੀਆਂ ਨੇ, ਅਸੀਂ ਇੱਕ ਨਹੀਂ ਦਿੱਤੀ ਕਿਸੇ ਨੂੰ। ਹੁਣ ਮੇਮਣਿਆਂ ਤੋਂ ਫਿਰ ਕਰਾਉਣਾ ਵੀ ਕੀ ਆ ਜੀ, ਮੇਮਣੇ ਦੇਈ ਦੂਈ ਜਾਂਦੇ ਆ।
ਮੇਮਣੇ ਦੇ।
ਜਿਹੋ ਜਿਹਾ ਹੁੰਦਾ ਉਹੋ ਜਿਹਾ ਦੇ ਦਿੰਦੇ ਆ।
ਠੀਕ ਹੈ। ਤੇ ਬਾਈ ਨਾਲ ਬਾਈ ਸੰਪਰਕ ਕਰ ਲਿਓ। ਬਾਈ ਨੰਬਰ ਦੱਸੀਂ।
98154 ਜੀ 31418।
ਠੀਕ ਹੈ ਜੀ ਬਾਈ, ਧੰਨਵਾਦ ਜਿਹੜੀ ਤੁਸੀਂ ਆਪਦੀ ਬਰੀਡ ਦਿਖਾਈ। ਤੇ ਬਾਈ ਦੱਸਿਓ ਵੀ ਵੀਡੀਓ ਕਿਵੇਂ ਲੱਗੀ। ਤੇ ਬਾਈਆਂ ਲਵੇ ਮਾੜੂ ਵਾਲੀ ਬਲੱਡ ਲਾਈਨ ਸੀਗੀ, ਬੌੜਾਂ ਵਾਲੀ।
ਹਾਂ ਜੀ।
ਤੇ ਆਪਾਂ ਉਹਨਾਂ ਦੀ ਵੀ ਵੀਡੀਓ ਲੈ ਕੇ ਆਵਾਂਗੇ ਬਹੁਤ ਜਲਦੀ, ਤੇ ਉਹ ਨਗ ਵੀ ਤੁਹਾਨੂੰ ਦਿਖਾਵਾਂਗੇ ਵੀ ਉਹਨਾਂ ਦੇ ਵੀ ਕਿਵੇਂ ਬਲੱਡ ਲਾਈਨ ਆ ਹਨਾ। ਤੇ ਠੀਕ ਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।